ਪੰਜਾਬ ਦੇ ਵਿੱਚ ਅੱਜ ਅਜਿਹੇ ਹਾਲਾਤ ਬਣ ਚੁੱਕੇ ਨੇ ਕਿ ਇੱਕ ਆਮ ਵਿਅਕਤੀ ਵੀ ਪੰਜਾਬ ਦੇ ਵਿੱਚ ਸੇਫ ਫੀਲ ਨਹੀਂ ਕਰ ਰਿਹਾ ਤੇ ਪੰਜਾਬ 'ਚ ਸ਼ਰੇਆਮ ਕਾਨੂੰਨ ਵਿਵਸਥਾ ਦੀਆਂ ਧੱਜੀਆਂ ਉੱਡ ਰਹੀਆਂ ਨੇ, ਲਗਾਤਾਰ ਗੁੰਡਾਗਰਦੀ ਹੋਈ ਨਜ਼ਰ ਆਉਂਦੀ ਹੈ। ਤੇ ਹੁਣ ਬਿਕਰਮ ਮਜੀਠੀਆ ਨੇ ਇਸ ਪੰਜਾਬ ਦੀ ਕਾਨੂੰਨ ਵਿਵਸਥਾ ਨੂੰ ਲੈ ਕੇ ਕਈ ਸਵਾਲ ਚੁੱਕੇ ਨੇ ਤੇ ਦੂਜੇ ਪਾਸੇ ਉਹਨਾਂ ਦਾ ਕਹਿਣਾ ਹੈ ਕਿ ਭਗਵੰਤ ਮਾਨ ਦਾ ਦੂਜਾ ਨਾਮ ਡਰਾਮਾ ਹੈ ਤੇ ਆਮ ਆਦਮੀ ਪਾਰਟੀ ਦਾ ਦੂਜਾ ਨਾਮ ਝੂਠ ਹੈ। ਤੇ ਜਿਸ ਤੋਂ ਬਾਅਦ ਬਿਕਰਮ ਮਜੀਠੀਆ ਦੇ ਵੱਲੋਂ ਬਿਆਨ ਦਿੱਤੇ ਗਏ ਤੇ ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜੇ ਕਿ ਸ਼ਰੇਆਮ ਪੰਜਾਬ ਦੀਆਂ ਕਾਨੂੰਨ ਵਿਵਸਥਾ ਨੂੰ ਲੈ ਕੇ ਕੋਈ ਧਿਆਨ ਨਹੀਂ ਦੇ ਰਹੇ। ਤੇ ਉੱਥੇ ਹੀ ਬਿਕਰਮ ਮਜੀਠੀਆ ਇੱਕ ਵਾਰ ਫਿਰ ਤੋਂ ਪਲਟਵਾਰ ਕਰਦੇ ਹੋਏ ਨਜ਼ਰ ਆ ਰਹੇ ਨੇ। ਪੰਜਾਬ ਦੇ ਉੱਤੇ ਕਈ ਹਾਲਾਤਾਂ ਨੂੰ ਲੈ ਕੇ ਉਹਨਾਂ ਨੇ ਅੱਜ ਫਿਰ ਤੋਂ ਸਰਕਾਰ ਦੇ ਉੱਤੇ ਸਵਾਲ ਖੜੇ ਕਰ ਦਿੱਤੇ ਨੇ, ਲਗਾਤਾਰ ਪਲਟਵਾਰ ਕਰਦੇ ਹੋਏ ਨਜ਼ਰ ਆ ਰਹੇ ਨੇ। ਹੋਰ ਕੀ ਕਹਿਣਾ ਬਿਕਰਮ ਮਜੀਠੀਆ ਦਾ, ਆਓ ਤੁਹਾਨੂੰ ਪਹਿਲਾਂ ਸੁਣਾਉਂਦੇ ਹਾਂ।
ਮਜੀਠੀਆ ਸਾਹਿਬ ਦਾ ਦੂਜਾ ਨਵਾਂ ਡਰਾਮਾ। ਆਮ ਆਦਮੀ ਪਾਰਟੀ ਦਾ ਮਤਲਬ ਹੈ ਝੂਠ। ਇਹਨਾਂ ਨੂੰ ਪੁੱਛੋ, ਜਦ 3.5 ਸਾਲ ਪੂਰੇ ਹੋ ਗਏ, 3.5 ਸਾਲ 'ਚ ਇਨਵੈਸਟਮੈਂਟ ਆਈ ਕਿਹੜੀ ਹੈ, ਇਹ ਦੱਸ ਦੇਣ। ਕਿਹੜੀ ਨਵੀਂ ਇੰਡਸਟਰੀ ਦਾ ਉਦਘਾਟਨ ਕਰਦਿਆਂ ਤੁਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਵੇਖਿਆ? ਕਿਹੜਾ ਨਵਾਂ ਕਾਰੋਬਾਰ ਪੰਜਾਬ 'ਚ ਆਉਂਦਾ ਤੁਸੀਂ ਵੇਖਿਆ? ਜੇ ਇੰਡਸਟਰੀ ਦੀ ਐਡੀ ਭਰਮਾਰ ਹੁੰਦੀ ਤੇ ਫੇਰ ਤਾਂ ਮੈਂ ਮੰਨਦਾ ਕਿ ਇਹ ਪਾਲਿਸੀਆਂ ਦਾ ਕੋਈ ਫਾਇਦਾ। ਇਹ ਸਿਰਫ ਇੱਕ ਰੀਪੈਕੇਜਿੰਗ, ਰੀ ਡਰਾਮਾ। ਇੰਡਸਟਰੀ ਇਨਵੈਸਟਮੈਂਟ ਪੰਜਾਬ 'ਚ ਕੋਈ ਕਰਕੇ ਰਾਜੀ ਨਹੀਂ। ਇੰਡਸਟਰੀ ਤਾਂ ਕਿੰਨੇ ਲੋਕਾਂ ਨੇ ਲਾਅ ਐਂਡ ਆਰਡਰ ਨੂੰ ਲੈ ਕੇ, ਜੋ ਕਾਨੂੰਨ ਵਿਵਸਥਾ ਉਹਦੇ ਮਾੜੇ ਹਾਲਾਤਾਂ ਨੂੰ ਲੈ ਕੇ ਲੋਕ ਤਾਂ ਬਾਹਰ ਨੂੰ ਭੱਜ ਰਹੇ। ਔਰ ਇੱਕ ਵਾਰੀ ਨਹੀਂ, ਅਨੇਕਾਂ ਵਾਰੀ ਇਸ ਗੱਲ ਦਾ ਪ੍ਰਮਾਣ ਇੰਡਸਟਰੀ ਨੇ ਆਪ ਦੇ ਦਿੱਤਾ। ਚਾਹੇ ਉਹ ਲੈਂਡ ਪਾਲਿਸੀ ਹੈ, ਚਾਹੇ ਇੰਡਸਟਰੀਅਲ ਪਾਲਿਸੀ ਹੈ, ਇਹ ਸਿਰਫ ਤੇ ਸਿਰਫ ਪੰਜਾਬ ਦੇ ਲੋਕਾਂ ਦੇ ਇੰਡਸਟਰੀ ਨੂੰ, ਪੰਜਾਬ ਦੇ ਪ੍ਰਾਪਰਟੀ ਡਿਵੈਲਪਰ ਨੂੰ ਲੁੱਟਣ ਦਾ ਇੱਕ ਨਵਾਂ ਸੌਦਾ ਬਣਾਇਆ, ਹੋਰ ਕੱਖ ਨਹੀਂ। ਇਸ ਲਈ ਇਹ ਸਿਰਫ ਇੱਕ ਡਰਾਮੇਬਾਜ਼ੀ ਔਰ ਉਹ ਤੋਂ ਗਾਂਹ ਕੁਛ।
ਸਰ, ਕਾਨੂੰਨ ਵਿਵਸਥਾ ਵੇਖੀ ਜਾਵੇ ਤੇ ਬਿਲਕੁਲ ਖਰਾਬ ਹੋ ਗਈ। ਜਿਵੇਂ ਹੁਣ ਪਿੱਛੇ ਜੇ ਜੰਡਿਆਲਾ ਬੰਦ ਕਰਕੇ ਉਹਨਾਂ ਨੇ ਚਾਬੀਆਂ ਪੁਲਿਸ ਨੂੰ ਸੌਂਪਣ ਦੇ ਵਾਸਤੇ ਬੰਦ ਕਰਤਾ ਸੀਗਾ। ਬਾਅਦ ਚੋਂ ਕੈਬਨਿਟ ਮੰਤਰੀ ਜਿਹੜੇ ਈਟੀਓ ਸਾਹਿਬ, ਉਹਨਾਂ ਨੇ ਜਾ ਕੇ ਹੱਥ ਪੈਰ ਜੋੜੇ ਤੇ ਗੱਲ ਨੂੰ ਇਸ ਕਿਸ ਤਰ੍ਹਾਂ ਸਮਝਦੇ ਕਿ 3.5 ਸਾਲ ਤੋਂ ਉਹਨਾਂ ਨੇ ਇਸ ਤਰ੍ਹਾਂ ਕੁਝ ਕੀਤਾ ਨਹੀਂ, ਹੁਣ ਕਿੰਨੀ ਕੁ ਇਸ ਤਰ੍ਹਾਂ ਕਰ ਲੈਣਗੇ?
ਦੇਖੋ, ਇਹਦੇ ਲਈ ਜ਼ਿੰਮੇਵਾਰ ਸਿੱਧੇ ਸਰਕਾਰ ਹੈ। ਜੰਡਿਆਲਾ ਗੁਰੂ 'ਚ ਚਾਹੇ ਉਹ ਐਸਐਚਓ ਦੀ ਪੋਸਟਿੰਗ ਹੈ ਔਰ ਚਾਹੇ ਉਹ ਡੀਐਸਪੀ ਦੀ ਪੋਸਟਿੰਗ ਹੈ, ਇਹ ਸਾਰਾ ਪੋਸਟਿੰਗ ਹਰਭਜਨ ਈਟੀਓ ਆਪ ਕਰਾ ਰਹੀ ਹੈ। ਤੇ ਜੇ ਪੁਲਿਸ ਦਾ ਫੇਲੀਅਰ ਹੋ ਰਿਹਾ, ਇਹਦਾ ਮਤਲਬ ਹੈ ਹਰਭਜਨ ਸਿੰਘ ਈਟੀਓ ਦਾ ਫੇਲੀਅਰ। ਔਰ ਲੋਕਾਂ ਦੀ ਜਾਨ ਮਾਲ ਦੇ ਹਾਲਾਤ ਕੀ ਨੇ, ਕੋਈ ਸੁਰੱਖਿਅਤ ਨਹੀਂ। ਤੇ ਮੈਂ ਤਾਂ ਪਹਿਲਾਂ ਹੀ ਤੁਹਾਨੂੰ ਇਹ ਗੱਲ ਕਹੀ ਆ ਕਿ ਲਾਅ ਐਂਡ ਆਰਡਰ ਫੇਲ ਹੈ, ਕੋਲੈਪਸ ਹੈ। ਔਰ ਇਹ ਕੱਲੀ ਸ਼ਹਿਰਾਂ 'ਚ ਨਹੀਂ, ਪਿੰਡਾਂ ਤੱਕ ਇਹ ਹਾਲਾਤ ਬਣੇ ਪਏ ਆ। ਫਿਰੌਤੀ, ਟਾਰਗੇਟ ਕਿਲਿੰਗ, ਇਹ ਰੋਜ਼ਮਰਰਾ ਦਾ ਇੱਕ ਸਿਸਟਮ ਨਿਜ਼ਾਮ ਬਣ ਗਿਆ।
ਤੇ ਇਸ ਹਾਲਾਤ 'ਚ ਕਿੱਥੇ ਇਨਵੈਸਟਮੈਂਟ ਆਉਣੀ ਹੈ ਔਰ ਕਿੱਥੇ ਇੰਡਸਟਰੀ ਲੱਗਣੀ ਹੈ? ਇਸ ਲਈ ਜਿਹੜੀ ਮਰਜ਼ੀ ਪਾਲਿਸੀ ਬਣਾਈ ਜਾਓ, ਫੇਲ ਹੋਣੀ ਹੈ।